ਤੇ ਮੈਂ ਤਾਂ ਕਹਿੰਦਾ, ਮੈਂ ਕਹਿੰਦਾ ਕੋਈ ਚੱਕਰ ਨਹੀਂ, ਕੱਢੋ ਗਾਲਾਂ ਤੁਸੀਂ, ਗੁਰੂ ਦੇ ਦੇ, ਉਹਨੇ ਅੱਜ ਤੱਕ ਸੁਣਾਇਆ ਨਹੀਂ। ਤੇ ਬੰਦਾ ਤਾਂ ਇੱਥੇ ਕੋਈ ਪਾਣੀ ਦਾ ਗਲਾਸ ਫੜਾ ਦੇ, ਉਹਦਾ ਅਹਿਸਾਨ ਗਿਣਾ ਆਉਂਦਾ। 250 ਦੇ ਕੂਜੇ 'ਚ ਹੀ ਪੈ ਜਾਣਾ, ਚਾਹੇ 5000 ਕਰੋੜ ਦਾ ਮਾਲਕ ਹੋਵੇ ਤੇ ਚਾਹੇ ਜੇਬ 'ਚ ਰੁਪਈਆ ਨਾ ਹੋਵੇ। ਯਾਰੀ ਦੇ ਅਸੂਲ ਸਵਾਰਥ ਨਹੀਂ ਹੋਣਾ ਚਾਹੀਦਾ। ਤੁਸੀਂ ਅਗਲੇ ਦੇ ਘਰ ਤੱਕ ਨਿਭਾਉਣੀ। ਜਦੋਂ ਯਾਰੀ ਪਾਲੀ, ਯਾਰ ਦੇ ਘਰੇ ਜਾ ਕੇ ਰਸੋਈ ਵੱਲ ਪਿੱਠ ਤੇ ਧੌਣ ਨੀਵੀਂ, ਇਹ ਯਾਰੀ ਦੇ ਅਸੂਲ ਆ ਜੀ। ਮਾਂ ਪਿਓ ਨੂੰ ਮਗਰ ਸਿੱਟ ਕੇ ਮੈਂ ਕਹਿੰਦਾ ਜੀ ਤੁਹਾਨੂੰ ਪਤਾ ਹੀ ਕੁਛ ਨਹੀਂ, ਮੇਰੇ ਯਾਰ ਆਏ ਆ, ਜਿਉਂ ਆ ਵੋ ਆ। ਜਿਹੜੇ ਯਾਰਾਂ ਦੀ ਖਾਤਰ ਮੈਂ ਲੜਦਾ ਹੀ, ਉਹੀ ਯਾਰਾਂ ਨੇ ਮੇਰੇ ਜੜ੍ਹਾਂ ਨੂੰ ਪਾਈਆਂ ਦਾਤੀਆਂ। ਉਹਨੇ ਜਿਹੜਾ ਸੀਗਾ ਜੀ, ਕੋਈ ਬੱਕਰੇ ਦਾ ਸਿਰ ਵੀ ਵਿਕ ਗਿਆ, ਘੋੜੇ ਦਾ ਸਿਰ ਵੀ ਵਿਕ ਗਿਆ, ਮੱਝ ਦਾ ਸਿਰ ਵੀ, ਬੰਦੇ ਦਾ ਸਿਰ ਕੋਈ ਲਵੇ ਹੀ ਨਾ। 30 ਫਰਵਰੀ ਜੇਲ੍ਹ ਗਿਆ, ਸਾਹਮਣੇ ਲਿਖੇ ਹੋਏ ਆ ਸ਼ਬਦ ਤੇ ਲਿਖਿਆ, ਆਗੇ ਸਮਝ ਚੱਲੋ ਨੰਦ ਲਾਲਾ, ਪੀਛੇ ਸੋ ਬੀਤਾ ਸੋ ਬੀਤਾ।
ਸਕੂਨ ਹੈਗਾ ਜ਼ਿੰਦਗੀ 'ਚ?